ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9878123917, ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਬਾਈ ਜੀ ਨਾਲ ਕਰਾਵਾਂ ਗੱਲਬਾਤ। ਸ਼ਹਿਰ ਸ਼ਹਿਰ ਤੇ ਜਰਸੀ ਨਾਲ ਕ੍ਰਾਸ, ਪੂਰੀ ਚੰਗੀ ਵੱਡੀ ਵਹਿੜ ਹੈਗੀ ਤੇ ਗੱਲਬਾਤ ਕਰਾਵਾਂ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ।
ਨਾਮ ਐਡਰੈਸ ਬੋਲ ਦਿਓ ਬਾਈ ਮਾੜਾ ਜਿਹਾ। ਨੰਬਰ ਹੀ ਬੋਲ ਦਿਓ।
ਪਿੰਡ ਅਲਕੜੇ ਹੈਗਾ ਬਾਈ ਤੇ ਨੇੜੇ ਆਪਣੇ ਪਿੰਡ ਭਦੌੜ, ਜੰਗੀਆਣਾ, ਸਲਾਦਪੁਰਾ ਰਹਿ ਜਾਂਦਾ ਹੈਗਾ।
ਹਾਂਜੀ। ਓਕੇ, ਤੇ ਠੀਕ ਹੈ ਵੀਰੇ, ਨਾਮ ਤੇਰਾ ਕੀ ਹੈ?
ਨਾਮ ਹਾਂਜੀ, ਨਾਮ ਦੀਪੂ ਆਪਣਾ, ਪਿੰਡ ਚ ਅਲਕੜੇ ਹੈਗਾ ਤੇ 6284110148।
ਜਿਹੜੀ ਵੀਰੇ ਆਪਾਂ ਵੱਛੀ ਦੇਖੀ ਜਾਂਦੇ ਤੇਰੀ ਐ ਸ਼ਹਿਰ ਤੇ ਜਾਂਦੇ ਵੱਡੇ ਕੱਦ ਕਾਠ, ਚੰਗੀ ਫੇਸ ਕੁਆਲਿਟੀ ਦੇ, ਦੋਂਦੀ ਆ, ਪੱਟ ਕੇ ਦਿਖਾ ਦਿੰਦੀ ਆ।
ਹਾਂਜੀ, ਦੋਂਦੀ ਆ ਜੇ ਬਾਈ ਮੂੰਹ। ਹਾਂਜੀ।
ਦੇਖੋ ਵੀਰੇ, ਇਹ ਨਾਲ ਦੋਂਦੀ ਆ, ਕੋਈ ਕਹਿਣ ਦੀ ਗੱਲ ਨਹੀਂ ਜਮਾ।
ਹੂੰ।
ਇੱਕ ਤੇ ਦਿਨ ਕਿੰਨੇ ਕੱਢ ਜੂਗੀ ਵੀਰੇ?
ਦਿਨ ਬਾਈ 10 ਦਿਨ ਲੈ ਜੂਗੀ ਯਾਰ ਬਾਈ, ਮਾਲਕਾਂ ਨੇ ਦੱਸਣ ਮੁਕਾ
ਹਾਂ, ਕਿੰਨਾ ਕੁ ਦੁੱਧ ਦਾ ਰਿਕਾਰਡ ਇਹਦਾ ਰਹੂਗਾ?
ਦੇ ਦੂਗੀ ਬਾਈ 15 16 ਕਿਲੋ ਦੁੱਧ ਠੰਡਾ ਦੇ ਦੂ।
ਜਾਇਜ਼ ਗੱਲ ਕਰੀਏ, ਦੁੱਧ ਤਾਂ 20 ਵੀ ਦੇ ਦੂਗੀ ਜਮਾ ਜਾਇਜ਼।
ਹਾਂ, ਆਪਾਂ ਤਾਂ ਜਮਾ ਜਾਇਜ਼ ਗੱਲ ਕਰੀਏ ਯਾਰ, ਐਵੇਂ ਝੂਠ ਮਾਰਨ ਵਾਲੀ ਗੱਲ ਨਹੀਂ ਕਰਦੇ ਯਾਰ ਬਾਈ
ਠੀਕ ਹੈ ਵੀਰੇ, ਗੱਡੀ ਨੂੰ ਤੋੜ ਕੇ ਦਿਖਾਈ। ਫੇਸ ਕੁਆਲਿਟੀ ਕਰੋ ਚੈੱਕ, ਕਿੰਨੀ ਪਿਆਰੀ ਆ ਬੱਚੀ ਦੀ।
ਐਵੇਂ।
ਕੰਨ ਕਰੋ ਚੈੱਕ। ਆ ਦੇਖੋ ਬੂਥੀ ਬਾਥੀ ਕਿੰਨੀ ਸੋਹਣੀ ਆ, ਇੱਕ ਨੰਬਰ।
ਜੇ ਆਪਾਂ ਬਾਈ 25 ਕਿਲੋ ਕਹਿੰਦੇ ਆ, 20 ਕਿਲੋ ਕਹਿੰਦੇ ਆ, ਅਗਲਾ ਯਕੀਨ ਨਹੀਂ ਮੰਨਦਾ।
ਗੱਲ ਕਰੋ ਬੱਚੀ ਦੇਖੋ ਤੇ ਕੀ ਬਾਤ ਆ, ਇੱਕ ਨੰਬਰ ਬੱਚੀ ਆ, ਪੂਰੀ ਟੌਪ ਦੀ।
ਢਿੱਲਾ ਢੁੱਲਾ ਦੇਖ ਬਾਈ ਤੂੰ ਲੇਵੇ ਦੀਆਂ ਕਿੱਥੋਂ ਆਉਂਦੀਆਂ।
ਢਿੱਲਾ ਢਿੱਲਾ ਦਿਖਾ ਦੇਣਾ ਮੈਂ, ਇੱਕ ਨੰਬਰ ਆ, ਸੀਲ ਸਾਊ ਪੂਰੀ ਆ।
ਹਾਂ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ ਲੈ।
ਇਹਦਾ ਫਾਰਮ ਤਿਆਰ ਕਰ ਦੂ ਵੀਰੇ ਜੇ ਤੁਸੀਂ ਲੈ ਲਓਗੇ ਨਾ, ਇੱਕ ਨੰਬਰ ਬੱਚਾ ਫੇਸ ਦੇਖੋ।
ਜੇ ਬੰਦੇ ਨੇ ਬਰੀਡ ਤੇ ਵੀ ਰੱਖਣੀ ਹੋਵੇ, ਜਰਸੀ ਬਰੀਡ ਤੇ ਕੰਮ ਕਰਨਾ ਹੋਵੇ,
ਠੀਕ ਹੈ, ਆਹ ਦੇਖੋ ਇੱਕ ਨੰਬਰ ਬੱਚੇ ਤੇ ਮੁੱਲ
ਮੁੱਲ ਬਾਈ ਫੋਨ ਤੇ ਹੀ ਕਰਾਂਗੇ ਜਮਾ ਜਾਇਜ਼ ਬਾਈ ਯਾਰ।
ਕਰਾਂਗੇ ਜਮਾ ਜਾਇਜ਼ ਵੀਰੇ। ਆ ਮੇਰੇ ਕਹਿਣ ਦੀ ਲੈ ਜਾਓ, ਮੰਗਾ ਲਿਓ ਤੇ ਤੁਸੀਂ ਆ ਕੇ 10 ਦਿਨ ਸੇਵਾ ਕਰ ਲਿਓ, ਤੋਹਫਾ ਹੀ ਆ।
ਸੀ ਉਸੂਲ ਦੇ ਬਾਅਦ ਦੇਖ ਲੈ, ਬਲ ਦੇਖ ਤੂੰ ਕਿੱਥੋਂ ਆਉਂਦੇ ਬਾਈ ਯਾਰ।
ਬੱਚੀ ਕਾਹਦੀ ਆ? ਦੇਖ ਵੀਰੇ, ਦੇਖ ਕਰੋ ਜੀ ਚੈੱਕ।
ਲੈ ਜਿਵੇਂ ਮਰਜ਼ੀ ਐ ਨਹੀਂ
ਥਣ ਥੁਣ ਕੱਚਾ ਪਿਆ ਹਜੇ, ਵਾਧਾ ਮੂਹਰੋਂ। ਆ ਦੇਖੋ ਜੀ, ਫੇਰ ਦੇਖੋ ਇੱਕ ਨੰਬਰ ਤੇ ਮੂਹਰੋਂ ਵੀ ਤੁਹਾਨੂੰ ਮੈਂ ਥਾਣੇ ਦੇ ਦਿਖਾਉਣਾ। ਇੱਕ ਨੰਬਰ ਪੂਰੀ ਵਧੀਆ ਬੱਚੀ ਆ ਤੇ ਬਾਈ ਨੇ ਕਰ ਲਿਓ ਸੰਪਰਕ। ਬਸ ਕੱਚੀ ਕੱਚੀ ਜਿਹੜੀ 5-7 ਦਿਨ 10 ਦਿਨਾਂ ਦੀ ਤੇ ਕੁਛ ਕਰਕੇ ਦੂ। ਕੱਦ ਕਾਠ ਬਹੁਤ ਜ਼ਿਆਦਾ ਖੜੀ ਵੀਰੇ, ਨਾਲ ਇਹਦੇ ਬੜਾ ਦਿਖਾਈ।
ਲੈ।
ਲੈ ਦੇਖੋ ਬਾਈ ਦਾ ਕੱਦ ਵੀ ਬਹੁਤ ਆ। ਤੇ ਆਹ ਦੇਖੋ ਤੁਸੀਂ ਪੁੜੇ ਪੜੇ ਦੇਖੋ, ਮੰਝਾਂ ਵਰਗੇ ਪਾਇਆ ਤਾਂ ਤੋਂ। ਆਹ ਦੇਖੋ ਇੱਕ ਨੰਬਰ ਤਾਂ ਤੋਂ। ਤੇ ਰੀੜ ਦੀ ਹੱਡੀ ਹੁੱਡੀ ਦੇਖੋ, ਐ ਸਟ੍ਰੇਟ ਪਈ ਆ ਪੂਰੀ ਸਿੱਧੀ, ਜਿੱਥੋਂ ਮਰਜ਼ੀ ਦੇਖ ਲਓ, ਕੋਈ ਲੰਬੀ ਚੌੜੀ ਨਹੀਂ ਹੈਗੀ ਵੀ ਤਾਂ ਨੂੰ ਪਿੱਛੋਂ ਪੂਛ ਜੀ ਚੱਕ ਵੀ ਹੋਊ। ਇੱਕ ਨੰਬਰ ਹੈਗੀ ਪੂਰੀ, ਮਾਸ ਵੀ ਪੂਰਾ ਹੈਗਾ, ਐ ਨਹੀਂ ਹੈਗਾ ਵੀ ਕਿਤੇ ਹੈ ਨਹੀਂ। ਤੇ ਬਰੀਕ ਨਹੀਂ ਆ ਪੂਰੀ, ਟੈਰੀ ਕਾਟ ਆ ਗਿਆ।
ਐ ਨੀ ਵੀ ਮੋਟੇ ਚੰਮ ਦੀ ਆ, ਬਰੀਕ ਪਿੰਡੇ ਦੀ ਆ। ਲੈ ਲੈ
ਦੇਖੋ ਤੂੰ ਜਗ੍ਹਾ ਤੋਂ ਫੇਰ ਫੇਰੀ ਵੀਰੇ ਦੀਪੂ।
ਲੈ, ਜਿਵੇਂ ਮਰਜ਼ੀ ਥੱਲੇ ਬੈਠਾ ਰਹਿ ਲੈ।
ਆ ਦੇਖੋ ਜੀ, ਇੱਕ ਨੰਬਰ ਬੱਚੀ, ਕਰਿਓ ਚੈੱਕ, ਪੂਰੀ ਇੱਕ ਨੰਬਰ ਬੱਚੀ ਹੈਗੀ। ਨੰਬਰ ਬੋਲ ਦੀ ਵੀਰੇ।
6284110148 ਫੋਨ।
ਸਾਰੇ ਵੀਰਾਂ ਦਾ ਟਾਈਮ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।